ਤੇ 14 ਦਸੰਬਰ ਦੀ ਰਾਤ ਨੂੰ 14 ਦਸੰਬਰ ਸਾਡੇ ਸਮੀਰ ਕੁਮਾਰ ਦਾ ਬਰਥਡੇ ਸੀ ਸਾਡੀ ਆਖਰੀ ਵਾਰ ਉਸ ਤੋਂ ਗੱਲ ਹੋਈ ਸੀ ਸਮੀਰ ਕੁਮਾਰ ਨਾਲ ਤੇ ਅਸੀਂ ਰਾਤ ਨੂੰ ਸਮੀਰ 14 ਤਰੀਕ ਚੜੀ ਸੀ ਜਰੂਰ ਦੀ ਨਾ ਰਾਤ ਨੂੰ 12 1 ਵਜੇ ਸੀ ਗੱਲ ਕੀਤੀ ਉਸ ਤੋਂ ਬਾਅਦ ਸਮਾਰਦਾ ਸਮੀਰ ਸਮਾਰਕ ਹੋ ਗਿਆ ਤੇ ਉਸ ਤੋਂ ਬਾਅਦ ਸਾਡੀ ਉਹ ਦਿਨ ਦਾ ਸੋ ਗਿਆ ਉਸ ਤੋਂ ਬਾਅਦ ਸਾਡੀ ਗੱਲ ਨਹੀਂ ਲੀ। ਅਸੀਂ ਪੂਰਾ ਦਿਨ ਟਰਾਈ ਕਰੀਗੇ ਜੀ ਫੈਮਲੀ ਵੀ ਟਰਾਈ ਕਰੀਗੇ ਉਹਨੇ ਕੰਟੈਕਟ ਕਰਦੇ ਕਿਸੇ ਦਾ ਕੋਈ ਕੰਟੈਕਟ ਨਹੀਂ ਹੋਇਆ ਜੀ।

ਮੇਰਾ ਛੋਟਾ ਬ੍ਰਦਰ ਸਮੀਰ ਕੁਮਾਰ ਜੋਰ ਗਿਆ ਹੈ ਸੀ ਕੋਈ ਕੀ ਘਟਨਾ ਹੋਈ ਉੱਥੇ ਸਰ ਉੱਥੇ 14 ਦਸੰਬਰ ਦੀ ਰਾਤ ਨੂੰ 14 ਦਸੰਬਰ ਸਾਡੇ ਸਮੀਰ ਕੁਮਾਰ ਦਾ ਬਰਥਡੇ ਸੀ ਸਾਡੀ ਆਖਰੀ ਵਾਰ ਉਹਤੋਂ ਗੱਲ ਹੋਈ ਸੀ ਸਮੀਰ ਕੁਮਾਰ ਨਾਲ ਤੇ ਅਸੀਂ ਰਾਤ ਨੂੰ ਸਮੀਰ 14 ਤਰੀਕ ਚੜੀ ਸੀ ਜਰ ਉਸ ਦਿਨ ਰਾਤ ਨੂੰ 12 1 ਵਜੇ ਸੀ ਗੱਲ ਕੀਤੀ ਉਸ ਤੋਂ ਬਾਅਦ ਸਮਾਂ ਦਾ ਸਮੀਰ ਸਮਾਰਕ ਹੋ ਗਿਆ ਤੇ ਉਸ ਤੋਂ ਬਾਅਦ ਸਾਡੀ ਉਹ ਦਿਨ ਦਾ ਸੋ ਗਿਆ ਉਸ ਤੋਂ ਬਾਅਦ ਸਾਡੀ ਗੱਲ ਨਹੀਂ ਹੋਈ ਉਹਦੇ ਨਾਲ ਅਸੀਂ ਪੂਰਾ ਦਿਨ ਟਰਾਈ ਕਰੀਗੇ ਜੀ ਫੈਮਲੀ ਵੀ ਟਰਾਈ ਕਰੇਗੀ ਉਹਨਾਂ ਨਾਲ ਕੰਟੈਕਟ ਕਰਨ ਦੀ ਕਿਸੇ ਦਾ ਕੋਈ ਕੰਟੈਕਟ ਨਹੀਂ ਹੋਇਆ ਜੀ ਜਿਹੜਾ ਉਹਦੇ ਨਾਲ ਮੁੰਡੇ ਵੀ ਕੰਮ ਇੱਕ ਅੱਧਾ ਕਰਦਾ ਸੀ ਉਹਨੂੰ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਕਿਸੇ ਨਾਲ ਕੋਈ ਗੱਲ ਨਹੀਂ ਸਭ ਕੋਈ ਕਿਸੇ ਨੇ ਕੋਈ ਮੈਸੇਜ ਵੀ ਨਹੀਂ ਕਰਿਆ ਜੀ ਉਸ ਤੋਂ ਬਾਅਦ ਜੀ ਅਸੀਂ ਅਗਲੇ ਦਿਨ ਟੈਨਸ਼ਨ ਦੇ ਵਿੱਚ ਛੋਟੇ ਕਿਉਂਕਿ ਸਾਡੇ ਮੁੰਡੇ ਦਾ ਕੋਈ ਰਿਪਲਾਈ ਨਹੀਂ ਆਇਆ ਸਰੇ ਮੇਰੇ ਛੋਟੇ ਭਰਾ ਸੁਮੇਰ ਕੁਮਾਰ ਦਾ ਸਾਰੇ ਕਿਉਂਕਿ ਸਾਨੂੰ ਉਸ ਤੋਂ ਬਾਅਦ ਅਸੀਂ ਨਾ ਉਹ ਆਪ ਹੀ ਥੋੜਾ ਐਫਰਟ ਕਰਕੇ ਆਪ ਹੀ ਐਫਰਟ ਕਰਕੇ ਸਾਰਾ ਸੀ ਆਪਣਾ ਔਨਲਾਈਨ ਉਸ ਰਿਜ਼ੋਰਟ ਇੰਡੀਅਨ ਅਰਬੀ ਦੇ ਰੈਸਟੋਰੈਂਟ ਗਡੋਰੀ ਉਹ ਅਸ਼ੂਰੈਂਸੀ ਜਾਰਜੀਆ ਤਾਂ ਅਸੀਂ ਉੱਥੇ ਉਹਨੇ ਨੰਬਰ ਕੱਢ ਕੇ ਜਤਿੰਦਰ ਸਿੰਘ ਜੀ ਦਾ ਨੰਬਰ ਮਿਲਿਆ ਉੱਥੇ ਉਹ ਉੱਥੇ ਉਹ ਮੈਨੇਜਰ ਟੇਕ ਕੇਅਰ ਹੈ ਜੋ ਵੀ ਹੈ ਉਹਨਾਂ ਨਾਲ ਅਸੀਂ ਗੱਲ ਕੀਤੀ ਤਾਂ ਉਹਨਾਂ ਨੇ ਫਿਰ ਸਾਨੂੰ ਸਾਰੇ ਹਾਦਸੇ ਦੀ ਗੱਲ ਦੱਸੀ 15 ਦੀ ਸਵੇਰ ਕਿਸ ਤਰ੍ਹਾਂ ਦੱਸ ਕੀ ਹਾਸਾ ਉਹਨਾਂ ਨੇ ਸਾਨੂੰ ਦੱਸਿਆ ਕਿ ਉੱਥੇ ਰਾਤ ਨੂੰ ਕੋਈ ਬਰਫੀਲਾ ਤੂਫਾਨ ਵਗੈਰਾ ਆਇਆ ਤੇ ਉਹਦੇ ਕਰਕੇ ਉਹਨਾਂ ਨੇ ਠੰਡ ਵੀ ਬਹੁਤ ਸੀ ਕਹਿੰਦੇ ਰਾਤ ਨੂੰ ਉਹਨਾਂ ਨੇ ਜਨਰੇਟਰ ਵਾਲਾ ਹੀਟਰ ਚਲਾਇਆ ਤੇ ਉਹਦੇ ਕਰਕੇ ਕੁਝ ਐਸਾ ਕੁਝ ਦੱਸਿਆ ਕਿ ਉਹਦੇ ਨਾਲ ਜੀ ਜਨਰੇਟਰ ਦੇ ਵਿੱਚ ਕੋਈ ਗੈਸ ਵਗੈਰਾ ਬਣੀ ਜਾਂ ਫਿਰ ਹੀਟਰ ਵਗੈਰਾ ਬਣਿਆ ਜਿਹਦੇ ਕਰਕੇ ਮੁੰਡੇ 12 ਦੇ 12 ਰਾਤ ਨੂੰ ਸੁੱਤੇ ਹੀ ਸੁੱਤੇ ਹੀ ਰਹਿ ਗਏ ਜੀ ਜਿਹੜੀ ਸਾਨੂੰ ਉੱਥੋਂ ਖਬਰ ਮਿਲੀ ਹੈ ਉਸ ਤੋਂ ਬਾਅਦ ਅਸੀਂ ਫਿਰ ਉਹਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਉਹ ਸਾਰਾ ਦਿਨ ਉਹ ਉਹ ਕਹਿੰਦੇ ਜੀ ਅਸੀਂ ਜਾ ਰਹੇ ਹਾਂ ਉੱਥੇ ਕਿ ਅਸੀਂ ਉੱਥੇ ਜਾ ਕੇ ਦੱਸਦੇ ਹਾਂ ਵੀ ਪੁਲਿਸ ਇਨਵੈਸਟੀਗੇਟਿਵ ਬੋਡੀ ਗਈ ਹੋਈ ਸਾਨੂੰ ਕੋਈ ਨਹੀਂ ਜਾਣਦੇ ਰੇ ਤੇ ਅਸੀਂ ਉਧਰੋਂ ਕੋਸ਼ਿਸ਼ ਕੀਤੀ ਕਿਸੇ ਹੋਰ ਨੂੰ ਆਸ-ਪਾਸ ਵੀ ਕਿ ਪਤਾ ਖਬਰ-ਖਬਰ ਪਤਾ ਕਰਨ ਨੂੰ ਕੀਤੀ ਆਸ-ਪਾਸ ਰੈਸੀਡੈਂਟ ਇੱਕ ਦਿਨ ਹੋਲਾ ਉਹ ਕਹਿੰਦੇ ਜੀ ਵੀ ਤੁੁਰਗਟ ਇਹ ਜਿਹੜੀ ਘਟਨਾ ਸੱਚ ਹੈ ਘਟਨਾ ਸੱਚ ਹੈ ਅਸੀਂ ਆਨਲਾਈਨ ਵਿੱਚ ਤੋਂ ਲੱਭ ਨਹੀਂ ਸਨ ਕਿਸੇ ਨੂੰ ਕੁਝ ਨਹੀਂ ਪਤਾ ਜੀ ਇੱਥੇ ਕੋਈ ਨਿਊਜ਼ ਚੈਨਲ ਕਿਤੇ ਵੀ ਨਹੀਂ ਆ ਰਹੀ ਤੇ ਉਸ ਤੋਂ ਬਾਅਦ ਅਸੀਂ ਕੋਈ ਉਧਰ ਯੂਰਪ ਕਿਸੇ ਮੇਰਾ ਫਰੈਂਡ ਪੋਰਟੂਗਲ ਵਗੈਰਾ ਰਹਿੰਦਾ ਸੀ ਉਹਨਾਂ ਨੇ ਪਤਾ ਕਰਵਾਇਆ ਕਿ ਸਿੱਧਾ ਭੇਜ ਕੇ ਵੀ ਹਾਂ ਇਨਸੀਡੈਂਟ ਹੋਇਆ ਤਾਂ ਤੁਹਾਡਾ ਸਮੀਰ ਕੁਮਾਰ ਭਰਾ ਵੀ ਸ਼ਾਇਦ ਉਹਦੇ ਵਿੱਚ ਸ਼ਾਮਿਲ ਹੈ ਤੇ ਹੁਣ ਜਿਹੜੀ ਆ ਕੋਈ ਡੈਡ ਬੋਡੀ ਲਿਵਰਸ ਕੀਤੇ ਜਾਂ ਕਿਸੇ ਨਾਲ ਸੰਪਰਕ ਕੀਤਾ ਕੋਈ ਤੁਹਾਡੇ ਕੋਲ ਇੱਥੇ ਆਇਆ ਲੋਕਲ ਪ੍ਰਸ਼ਾਸਨ ਜਾਂ ਐਮਪੀ ਵਗੈਰਾ ਹਜੇ ਤੱਕ ਤਾਂ ਸਰ ਹਜੇ ਤੱਕ ਤਾਂ ਅਸੀਂ ਡਰਾ ਲੱਭ ਰਹੇ ਹਾਂ ਹਲੇ ਤੱਕ ਤਾਂ ਕੁਝ ਰਾ ਨਹੀਂ ਮਿਲ ਰਿਹਾ ਸਾਨੂੰ ਨਾ ਸਰ ਕਿਤੋਂ ਵੀ ਵੀ ਅਸੀਂ ਆਪਣਾ ਪਰਾ ਕਿਵੇਂ ਲੈ ਕੇ ਇਹ ਛੋਟਾ ਪਰਾ ਕਿਉਂਕਿ ਹਲੇ ਤੱਕ ਤਾਂ ਕਿਸੇ ਨੂੰ ਪਤਾ ਵੀ ਨਹੀਂ ਹੈਗਾ ਵੀ 12 11 ਜਿਹੜੇ ਇੰਡੀਅਨ ਸਿਟੀ ਦੇ ਇੱਕ ਉਧਰ ਦਾ ਜੋਰ ਜੀ ਹੈ ਤਾਂ ਸਿਟੀਜ਼ਨਸੀ ਕਿ ਉਹ ਐਕਸਪਾਇਰ ਹੋ ਗਈ ਨਹੀਂ ਇਦਾਂ ਕੋ ਕਟਣਾ ਹੋ ਗਈ ਹੈ ਤੇ ਹਲੇ ਪਰ ਸ਼ਾਇਦ ਕਿਸੇ ਨੂੰ ਪਤਾ ਵੀ ਨਹੀਂ ਲੱਗ ਰਿਹਾ ਲੈ ਤਾਂ ਤਾਂ ਇਸ ਕਰਕੇ ਨਾ ਸਾਨੂੰ ਕੋਈ ਰਾਹ ਲੱਭ ਰਹੀ ਹੈ ਨਾ ਸਾਨੂੰ ਕੋਈ ਹੱਥ ਫੜਾ ਰਿਹਾ ਮਤਲਬ ਕਿ ਇਤੋਂ ਪਤਾ ਨਹੀਂ ਲੱਗ ਰਿਹਾ ਸਾਰੇ ਅਸੀਂ ਹੁਣ ਐਮਬੈਸੀ ਦੇ ਵਿੱਚ ਕੋਲ ਕੀਤੀ ਐਮਬੈਸੀ ਦੇ ਵਿੱਚ ਅਸੀਂ ਇੱਕ ਸੋਲੂਸ਼ਨ ਵਾਸਤੇ ਕੋਲ ਕੀਤੀ ਵੀ ਸਾਨੂੰ ਕਿੱਦਾਂ ਕੀਤਾ ਕੁਝ ਦੱਸੇ ਵੀ ਕੀਤਾ ਜਾਏ ਪਹਿਲੀ ਗੱਲ ਤਾਂ ਉਹਨਾਂ ਦੀ ਫੋਨ ਨਹੀਂ ਲੱਗਿਆ ਅਸੀਂ ਜਿਹੜੇ ਇਹਨਾਂ ਨੇ ਆਨਲਾਈਨ ਨੰਬਰ ਪਾਏ ਹੋਏ ਆ ਹੁਣ ਜਿਹੜੇ ਆਨਲਾਈਨ ਨੰਬਰ ਹੁੰਦੇ ਹੋਏ ਇੱਕ ਸੋਲੂਸ਼ਨ ਵਾਸਤੇ ਐਮਰਜੈਂਸੀ ਸੋਲੂਸ਼ਨ ਵਾਸਤੇ ਹੁੰਦੇ ਆ ਵੀ ਜੇ ਉਹ ਕੋਈ ਲਾਈਨ ਨੰਬਰ ਨਾਲ ਲੱਗੇ ਤਾਂ ਫਿਰ ਉਹਦਾ ਉਹ ਨੰਬਰ ਹੋਣ ਦਾ ਮਤਲਬ ਹੀ ਨਹੀਂ ਹੋਣਾ ਚਾਹੀਦਾ ਫਿਰ ਸਾਨੂੰ ਕਿਸ ਨੇ ਰਸਤਾ ਪਾਇਆ ਜੀ ਸਾਡੇ ਸ਼ੇਜ਼ਾਰ ਨੇ ਉਹਨਾਂ ਨੇ ਸਾਨੂੰ ਮੇਲ ਕਰਵਾਈ ਉਹਨਾਂ ਨੇ ਕਿਹਾ ਵੀ ਮੇਲ ਕਰੋ ਤੁਸੀਂ ਸਾਰਾ ਕੁਝ ਲਿਖ ਕੇ ਡਾਕੂਮੈਂਟ ਪਾ ਕੇ ਅਸੀਂ ਮੇਲ ਉਹਨਾਂ ਨੂੰ ਕਰੋ ਫਿਰ ਉਹਨਾਂ ਦਾ ਕੁਝ ਮੇਲ ਤੋਂ ਕੁਝ ਘੰਟੇ ਬਾਅਦ ਉਹਨਾਂ ਨੂੰ ਰਿਪਲਾਈ ਆਇਆ ਜੀ ਫੋਨ ਤੇ ਮੈਨੂੰ ਉਹਨਾਂ ਦਾ ਐਮਐਸਈ ਦਾ ਫੋਨ ਆਇਆ ਤੇ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਜੇ ਜਾਣਾ ਚਾਹੁੰਦੇ ਉੱਥੇ ਜਾ ਸਕਦੇ ਹੋ ਮੈਂ ਕਿਹਾ ਮੈਡਮ ਮੈਂ ਚੱਲਾ ਤਾਂ ਜਾਊਂਗਾ ਤੁਸੀਂ ਦੱਸੋ ਮੇਰੇ ਪਰ ਮੈਨੂੰ ਪਤਾ ਕਿਵੇਂ ਲੱਗੋ ਕੋਣ ਕਿਵੇਂ ਆ ਉੱਥੇ ਤਾਂ ਜੰਗ ਵੀ ਛਿੜੀ ਹੋਈ ਹੈ ਮੈਂ ਮੈਂ ਤਾਂ ਮੇਰੇ ਬਾਪ ਦੇ ਮੈਂ ਕਿਹਾ ਦੋ ਮੁੰਡੇ ਆ ਸੀ ਇੱਕ ਤਾਂ ਵਿਚਾਰ ਚ ਆ ਗਿਆ ਇੱਕ ਉਹ ਕਿ ਮੇਰੇ ਰਿਸਕ ਲੈ ਲੈਣਗੇ ਮੈਨੂੰ ਜਾਣਦਾ ਬਲੱਡ ਤੁਸੀਂ ਉਹ ਕਹਿੰਦੇ ਬਲੱਡ ਰਿਲੇਸ਼ਨ ਵਾਲੇ ਜਾ ਸਕਦੇ ਉਸ ਤੋਂ ਬਾਅਦ ਮੈਂ ਕਿਹਾ ਮੈਡਮ ਸਾਨੂੰ ਸਾਡਾ ਮੁੰਡੇ ਦੀ ਬੋਡੀ ਕਰਾ ਚਾਹੀਦੀ ਹੈ ਤੁਸੀਂ ਉਹ ਕਹਿੰਦੇ ਅਸੀਂ ਸਾਨੂੰ ਕੁਝ ਟਾਈਮ ਦਿਓ ਤੇ ਅਸੀਂ ਉਸ ਤੋਂ ਬਾਅਦ ਅਸੀਂ ਕਰਕੇ ਦੇ ਦਿਆਂ ਸੀ ਸੋਲੂਸ਼ਨ ਤੁਹਾਡਾ ਨਾ ਉੱਥੇ ਗੱਲ ਕਰਕੇ ਆਂਦੇ ਮੈਂ ਕਿਹਾ ਮੈਂ ਕਹਿੰਦੀ ਮੈਂ ਬੈਸੀ ਨਾਲ ਗੱਲ ਕਰ ਲੈਂਦੀ ਉਹ ਤੇਰੇ ਬੈਸੀ ਨਾਲ ਗੱਲ ਕੀਤੀ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਤੁਸੀਂ ਜਿਹੜੇ ਨੰਬਰ ਦੇ ਨਾਲ ਅਸੀਂ ਪਹਿਲਾਂ ਗੱਲ ਕਰ ਰਹੇ ਸੀ ਸਾਨੂੰ ਉਹੀ ਟੈਨਸ਼ਨ ਚ ਪਾਤਾ ਤੁਸੀਂ ਉਹਦੇ ਨਾਲ ਹੀ ਗੱਲ ਕਰੋ ਜਿਹੜਾ ਸਾਨੂੰ ਰਸਤੇ ਨਹੀਂ ਦੇ ਰਿਹਾ ਜੀ MPਆਂ ਕਹਿੰਦੇ ਕਿ ਹੋਰ ਨਮਾਇੰਦਿਆਂ ਨਾਲ ਜਾਂ ਤੂੰ ਆਪਣੇ ਕੈਬਨਟ ਮੰਤਰੀ ਵੀ ਨੇ ਕਿਸੇ ਨਾਲ ਕੋਈ ਗੱਲਬਾਤ ਹੋਈ ਜੀ ਹਜੇ ਤਾਂ ਸਾਰੇ ਮੇਰੇ ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੋਈ ਹਜੇ ਤੱਕ ਕੀ ਮੰਗ ਕੀ ਕਰਦੇ ਹੋ ਨਮਾਇੰਦਿਆਂ ਤੋਂ ਆਪਾਂ ਚੁਣ ਕੇ ਭੇਜਦੇ ਹਾਂ ਕਿਉਂਕਿ ਸਰ ਸਾਡੀ ਇਹੀ ਮੰਗ ਹੈ ਸਾਰੇ ਪੰਜਾਬ ਸਰਕਾਰ ਨੂੰ ਸੈਂਟਰਲ ਸਰਕਾਰ ਨੂੰ ਸਭ ਨੂੰ ਸਾਡੇ ਵੱਲ ਸਾਡੇ ਸਾਡੇ ਪਰਿਵਾਰ ਵੱਲੋਂ ਮੇਰੇ ਵੱਲੋਂ ਇਹੀ ਬੇਨਤੀ ਹੈ ਕਿ ਮੇਰੇ ਭਰਾ ਦੀ ਡੈੱਡ ਬੋਡੀ ਮੇਰੇ ਸਾਡੇ ਘਰੇ ਲਿਆ ਦਿੱਤੀ ਜਾਵੇ ਆਪਣਾ ਪ੍ਰਾਧਿਆ ਕਰਦੂੰ ਸੀ ਜਲਦੀ ਜੀ ਸਰ ਕੁਝ ਗਮਿਨੇ ਹੋਏ ਸਨ ਮੇਰੇ ਕੁਝ ਉਹਦੀ 26 ਸਾਲ ਸਰ ਹੁਣ 26 ਸਾਲ ਦਾ ਅਸੀਂ ਪਰਸੋ ਹੀ ਉਹਦਾ ਬਰਥਡੇ ਸੀ ਸਰ ਮੈਰਿਡ ਜੀ ਅਨਮੈਰਿਡ ਅਨਮੈਰਿਡ ਸੀ ਸਰ ਆਪਣੇ ਉਹਨੇ ਜੋਬ ਵਗੈਰਾ ਦੇ ਮੈਂ ਲਈ ਤਾਂ ਗਏ ਸੀ ਉਹ ਹਾਂਜੀ ਸਰ ਉਹਦਾ ਉਹ ਕੈਰੀਅਰ ਸੈਟ ਉਹ ਸੋਚ ਰਿਆ ਸੀ ਕਿ ਉੱਥੇ ਕਰ ਲੂੰਗਾ ਕੈਰੀਅਰ ਉਹ ਸੈਟ ਹੈ ਨਾ ਉਸ ਤੋਂ ਬਾਅਦ ਉਹ ਗਿਆ ਸੀ ਉੱਥੇ ਭੇਜਣ ਲਈ ਕੋਈ ਕਿਸੇ ਤਰ੍ਹਾਂ ਦਾ ਕਰਜ਼ਾ ਤਾਂ ਨਹੀਂ ਲਿਆ ਸੀ ਨਹੀਂ ਸਰ ਤੇ ਹੁਣ ਸੈਂਟਰਲ ਗਵਰਨਮੈਂਟ ਨੂੰ ਕਿ ਉਹ ਅਪੀਲ ਕਰੋਗੇ ਕਿ ਜਲਦੀ ਜਲਦੀ ਡੈਡ ਬੋਡੀ ਆ ਸਕੇ ਸਾਡੀ ਸਾਡਾ ਫੈਮਿਲੀ ਵੱਲੋਂ ਸਾਡੇ ਇੱਥੇ ਫੈਮਿਲੀ ਦਾ ਬਹੁਤ ਬੁਰਾ ਹਾਲ ਹੈ ਸਾਡੀ ਤਾਂ ਇਹੀ ਬੇਨਤੀ ਹੈਗੀ ਸਾਡੀ ਸਾਡਾ ਸਮੀਰ ਕੁਮਾਰ ਸਾਡੇ ਘਰੇ ਪੈਂਜੇ ਜਾਵੇ ਕੋਈ ਸਾਡੀ ਸੁਣੇ ਸਾਡੀ ਇਹੀ ਬੇਨਤੀ ਹੈ ਸਾਡੀ ਕੁਸ਼ਣ ਨੂੰ ਕੁਝ ਨਹੀਂ ਪਤਾ ਲੱਗ ਰਿਹਾ ਕੋਈ ਸੁਣਵਾਈ ਨਹੀਂ ਹੋ ਰਹੀ ਇਹ ਨਾਂ ਦਾ ਮੇਰਾ ਰਾਜਕਮਾਰ ਸਮੀਰ ਦੇ ਕਿ ਰਾਜਕਮਾਰ ਮੈਨੂੰ ਉਹ ਨਾਲ ਚੱੱਚਾ ਲੱਗਾ ਹੁਣ ਜਿਹੜੀ ਘਟਨਾ ਤੋਂ ਬਾਅਦ ਕੋਈ ਤੁਹਾਡੇ ਕੋ ਆਇਆ ਕੋਈ ਪੁੱਛਣ ਵਾਸਤੇ ਵੀ ਅੱਗੇ ਡੈਡ ਬੋਡੀ ਲਿਆਉਣ ਲਈ ਕੀ ਪ੍ਰਕਿਰਿਆ ਹੈ ਕੀ ਨੁਮਾਇੰਦਾ ਜਾਂ ਕੋਈ ਅਫੀਸਰ ਆਏ ਤੁਹਾਡੇ ਕੋਲ ਨਹੀਂ ਫਿਰ ਹਾਲੇ ਤੱਕ ਕੋਈ ਨਹੀਂ ਆਇਆ ਮੰਗ ਕੀ ਕਰਦੇ ਆ ਸਰਕਾਰ ਨੂੰ ਮੰਗ ਇਹੀ ਕਰਦੇ ਆ ਅਸੀਂ ਆ ਪੰਜਾਬ ਸਰਕਾਰ ਜਿਹੜੀ ਆਵਾਵਾਂ ਦੀ ਕੁਆਲਟੀ ਹੈ ਜਾਂ ਜੋ ਹਿੰਦੁਸਤਾਨ ਗਵਰਨਮੈਂਟ ਹੈ ਜਾਂ ਦਿੱਲੀ ਦੇ ਸੀਐਮ ਸਾਹਿਬ ਨੇ ਜਿਹੜੇ ਕੇਜਰੀਵਾਲ ਲਿਆਣਗੇ ਕੇਜਰੀਵਾਲ ਜਾਂ ਸਾਡੇ ਨਮੰਦੇ ਜਿਹੜੇ ਆਪਣੇ ਸੌਨ ਸਾਹਿਬ ਨੇ ਉਹਨਾਂ ਦੀ ਡੈਡ ਬੋਡੀ ਇਹੋਂ ਸਾਡੀ ਮਦਦ ਕੀਤੀ ਜਾਵੇ ਤਾਂ ਕਿ ਸਾ ਅਸੀਂ ਆਪਣੇ ਰੀਤੀ ਰਿਵਾਜ ਨਾਲ ਇਹਨਾਂ ਦਾ ਸਨਸਕਾਰ ਕਰ ਸਕੀਏ ਬਾਕੀ ਉੱਥੇ ਜਿਹੜੀ ਘਟਨਾ ਹੋਈ ਆ ਉੱਥੋਂ ਤੁਹਾਨੂੰ ਕਿਸਨੇ ਆਪ ਫੋਨ ਕਰਕੇ ਦੱਸਿਆ ਜਾਂ ਤੁਸੀਂ ਐਫਰਟ ਕੀਤੇ ਨੇ ਨਹੀਂ ਅਸੀਂ ਐਫਰਟ ਕੀਤਾ